ਡੇਰਾ ਬਾਬਾ ਨਾਨਕ ਚ ਸਕੂਲੀ ਵੈਨ ਨੂੰ ਲੱਗੀ ਅੱਗ ਬੱਚਿਆਂ ਦੀ ਬਾਲਵਲ ਬਚੀ ਜਾਣ ਲੋਕਾਂ ਨੇ ਕਥੇ ਤੁਰ ਤੇ ਸਕੂਲ ਮਾਲਕਾਂ ਉੱਪਰ ਪੁਰਾਣੇ ਮਾਡਲ ਦੀਆਂ ਖਦਸ਼ਾ ਹਾਲਤ ਚ ਗੱਡੀਆਂ ਲਾਉਣ ਦੇ ਲਾਇ ਦੋਸ਼ ਡੇਰਾ ਬਾਬਾ ਨਾਨਕ ਪੁਲ ਸੋਲੰਗ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਅਜ ਡੇਰਾ ਬਾਬਾ ਨਾਨਕ ਤੇ ਫਤਿਹਗੜ ਚੂੜੀਆਂ ਰੋਡ ਨਜ਼ਦੀਕ ਪਿੰਡ ਰੱਤਾਪੁਰ ਉੱਪਰ ਇੱਕ ਫਤਿਹਗੜ ਚੂੜੀਆਂ ਦੀ ਸਕੂਲ ਤੀ ਬੱਚਿਆਂ ਨਾਲ ਸਵਾਰ ਵੈਨ ਨੂੰ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਜਦੋਂ ਉਹ ਪਿੰਡ ਰੱਤਾ ਪੋਲ ਉੱਪਰ ਖੜੇ ਸਨ ਤਾਂ ਪਿੰਡ ਰੱਤੇ ਦੇ ਬੱਚਿਆਂ ਨੂੰ ਛੱਡ ਕੇ ਆ ਰਹੇ ਫਤੇਗੜ ਚੂੜੀਆਂ ਦੀ ਨੀਚੀ ਸਕੂਲ ਦੀ ਵੈਨ ਦੇ ਥੱਲੇ ਅੱਗ ਲੱਗੀ ਹੋਈ ਸੀ ਜਿਸ ਵਿੱਚ ਕਰੀਬ 2 ਤੋਂ 3 ਬੱਚੇ ਵੈਨ ਵਿੱਚ ਸਵਾਰ ਸਨ ਜਦ ਉਹਨਾਂ ਦੇਖਿਆ ਤਾਂ ਰੌਲਾ ਪਉਣ ਤੇ ਡਰਾਈਵਰ ਵੱਲੋਂ ਘਟੀ ਖੜੀ ਕਰ ਦਿੱਤੀ ਅਤੇ ਲੋਕਾਂ ਵੱਲੋਂ ਆਗੂ ਪਰ ਮਿੱਟੀ ਪਾ ਕੇ ਕੱਬ ਪਾਇਆਗਾ ਉਹਨਾਂ ਦੱਸਿਆ ਕਿ ਬੱਚਿਆਂ ਦੇ ਰੌਲਾ ਪਉਣ ਦੇ ਬਾਵਜੂਦ ਵੀ ਡਰਾਈਵਰ ਨੂੰ ਅੱਗ ਦਾ ਪਤਾ ਨਹੀਂ ਲੱਗਾ ਜਦ ਸਾਡੇ ਵੱਲੋਂ ਰੌਲਾ ਪਾਇਆ ਗਿਆ ਤਾਂ ਡਰਾਈਵਰ ਵੱਲੋਂ ਗੱਡੀ ਖਿਲਾਰੀ ਗਈ ਉਹਨਾਂ ਦੱਸਿਆ ਕਿ ਅਗਰ ਜੀ ਅੱਗ ਤੇ ਜਲਦੀ ਕਾਬੂ ਨਾ ਪਾਇਆ ਜਾਂਦਾ ਤਾਂ ਬੱਚਿਆਂ ਨਾਲ ਨਾਲ ਕਣਕ ਦੀ ਪੱਕੀ ਫਸਲ ਨੂੰ ਵੀ ਨੁਕਸਾਨ ਹੁੰਦਾ ਖਤਸ਼ਾ ਸੀ ਉਹਨਾਂ ਕਥਿਤ ਤੌਰ ਤੇ ਸਕੂਲ ਉੱਪਰ ਦੋਸ਼ ਲਗਾਉਂਦੇ ਹੋਏ ਕਿ ਆ ਕਿ ਸਕੂਲ ਮਾਲਕਾਂ ਵੱਲੋਂ ਬਹੁਤ ਪੁਰਾਣੇ ਮਾਡਲ ਦੀਆਂ ਗੱਡੀਆਂ ਲਗਾਈਆਂ ਹਈਆਂ ਹਨ ਅਤੇ ਨਿਤ ਦਿਨ ਹਾਸੇ ਦਾ ਕਾਰਨ ਪਨ ਰਹੀਆਂ ਹਨ ਇਹ ਬਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਹਾਂ ਬੱਚੇ ਜਾਂਦੇ ਨੇ ਫਟੇਖੜ ਚੂੜੀਆਂ ਪੜਨ ਤੇ ਸਾਡੇ ਬੱਚਿਆਂ ਦੀ ਵੈਣ ਜੇ ਲੇਟ ਆਉਣੀ ਸੀ ਤੇ ਇਹ ਡੀਡੀਆਈ ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਇਹ ਉਹਨਾਂ ਦੀ ਵੈਨ ਹੈ ਰੱਤੇਲੋਂ ਆ ਰਹੀ ਹੈ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ ਅਸੀਂ ਇੱਥੇ ਜੱਕਦਮ ਵੇਖਿਆ ਵੀ ਥੱਲੇ ਇਹਨਾਂ ਦੀ ਅੱਗ ਲੱਗ ਗਈ ਵੈਨ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਯੋਰਾ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ ਬੁਝਾਈਏ ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣੇ ਆ ਵੀ ਵੈਨ ਪੁਰਾਣੀ ਆ ਤੇ ਬਦਲ ਨਹੀਂ ਨਹੀਂ ਗਈ ਤੇ ਜੇ ਮੰਨ ਲੋ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ ਇੱਥੇ ਅੱਗ ਲੱਗੀ ਆ ਇੰਨੀ ਹਵਾ ਤੇਜ਼ ਵਗਦੀ ਪਈ ਆ ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ ਤੇ ਫਿਰ ਇੱਥੇ ਅਸੀਂ ਕੇ ਨੂੰ ਕੀ ਕਾ ਲੈਣਾ ਸੀ ਫਾਰਮ ਨੇ ਇੱਥੇ ਡੇਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ ਪਹਿਲੀ ਗੱਲ ਤੇ ਇਹ 2006 ਕ 7 ਮਾਡਲ ਗੱਡੀ ਆ ਇਹਦਾ ਅਜੇ ਤੱਕ ਕੋਈ ਇਹਨਾਂ ਕਿਸ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ ਇਹਨੂੰ ਲਾਇਆ ਕਿਦਾਂ ਤੇ ਸਾਰਾ ਡੀਜ਼ਲ ਵਗਦਾ ਹੀ ਆਉਣ ਡਿਆ ਜੇ हमरे ਢਾਣ ਸਾਨੂੰ ਫੋਨ ਕੀਤਾ ਵਾ ਕਿ ਇੱਥੇ ਰੋਡ ਤੇ ਆਓ ਮਤਲਬ ਗੱਡੀ ਦਾ ਅੱਗ ਲੱਗੀ ਗੱਡੀ ਨੂੰ ਵਿੱਚ ਬੱਚੇ ਆ ਅਸੀਂ ਉਸੇ ਵੇਲੇ ਹੀ 5 ਮਿੰਟ ਚ ਪਹੁੰਚੇ ਆ ਤੇ ਉਹਨਾਂ ਨੇ ਵੇਖਿਆ ਤੇ ਅੱਗ ਬੁਝਾਉਂਦੇ ਪਏ ਸੀ ਜੇ ਮੰਨ ਲਓ ਕਿ ਜਲਦੀ ਪਤਾ ਨਾ ਲੱਗਦਾ ਵੱਡਾ ਨੁਕਸਾਨ ਹੋ ਸਕਦਾ ਹਾਂ ਜੀ ਭਾਜੀ ਬੱਚੇ ਹੀ ਵਿੱਚ ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚੇ ਨਹੀਂ ਭਾਜੀ ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਿਆ ਕੋਈ ਨਹੀਂਗਾ ਕੀ ਮੰਗ ਕਰਦੇ ਆ ਭਾਜੀ ਹੁਣ ਪ੍ਰਸ਼ਾਸਨ ਤੋਂ ਜਾਣਾ ਪੈਣਾ ਟ੍ਰਾਂਸਪੋਰਟ ਨਾ ਕੋਈ ਵੀ ਸਕੂਲ ਦੀ ਗੱਡੀ ਹੈ ਨਾ ਇਹ ਨਹੀਂ ਵੀ ਸਕੂਲ ਦੀ ਆ ਹਰ ਸਕੂਲ ਦੇ ਵਿੱਚ ਇਹਦੇ ਤੋਂ ਚਾਹੀਦੀ ਗੱਡੀ ਚੰਗੀ ਨਾਲ ਤੇ ਇੱਕ ਸਪੈਸ਼ਲ ਹਲਪਰ ਚੀ ਦਾ ਗੱਡੀ ਦੇ ਪਰ ਗੱਡੀਆਂ ਦਾ ਹਲਪਰ ਹੈ ਨਹੀਂ ਕੋਈ ਵੀ ਬੱਚੇ ਨੂੰ ਲਾਉਣ ਵੇਲੇ ਸ ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂ ਗਈ ਬੜੀਆਂ ਮੁਸ਼ਕਲਾਂ ਸਾਰਾ ਸਕੂਲ ਦੇ ਵਿੱਚ ਤੇ ਨਾ ਹੀ ਇਹਨਾਂ ਕੋ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ ਨਾ ਕੋਈ ਉਹ ਜਿਹੜੀ ਸਪਰੇ ਵਗੈਰਾ ਸੀ ਨਾ ਪਾਣੀ ਸੀ ਇਹਨਾਂ ਦੇ ਕੋਲ ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਸੀ ਗੱਡੀ ਸਰ ਹਾਂਜੀ ਹਾਂਜੀ ਸਰ ਜੀ ਇਹ ਤੇ ਲਾਕਾ ਸੜ ਜਾਣਾ ਸੀ ਜੀ ਇਹ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਤੇ ਇੱਥੇ ਡੇਰੀ ਫਾਰਮ ਨੇ ਬੜੇ ਬੜੇ ਤਗੜੇ ਤੋਂ ਉਹਨਾਂ ਦਾ ਨੁਕਸਾਨ ਹੋ ਸਕਦਾ ਸੀ ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰਿਆ ਜੀ ਮਾਰਾ ਦੱਸੋ ਇਹ ਸਰ ਟੈਲੀ ਰੱਤੇ ਵਾਲੇ ਪੁੱਲ ਦੇ ਨੇੜੇ ਟੈਲੀ ਸਾਹਿਬ ਗੁਰਦਾਰੇ ਦੇ ਅਗਲ ਕਲਗੀ ਗਰਮੇਸ਼ਾ ਕਿਹੜਾ ਡਾ ਜਿੱਥੇ ਮੈਨੂੰ ਅਗਲ ਕਲਗੀ ਰੱਤੇ ਵਾਲਾ ਪੁਲ ਤੇ ਤੁਸੀਂ ਆ ਭਜਾਈ ਅੱਗ ਕੀ ਲੱਗ ਰਿਹਾ ਸਾ ਕਿਦਾਂ ਵਾਪਰੇ ਕੀ ਲੱਗ ਰਿਹਾ ਚਲਦੀ ਵੈਨ ਨੂੰ ਅੱਗ ਲੱਗੀ ਬਾਬਾ ਜੋਰ ਚਾਰਜੀ ਸੀ ਵਿੱਚ ਬੱਚੇ ਪੁੱਛੇ ਸਾਰੇ ਬੱਚੇ ਦੋ ਹੈਗੇ ਟਾਰਕਸ ਦੋ ਬੱਚੇ ਦੇ ਦੋ ਬੱਚੇ ਹੀ ਵਿੱਚ ਜੇ ਮੰਨ ਲਓ ਜਲਦੀ ਅੱਗ ਨਾ ਪਿਆ ਤੇ ਵੱਡਾ ਨੁਕਸਾਨ ਹੋਣ ਦਾ ਡਰ ਸੀ ਹਾਂਜੀ ਹਾਂਜੀ ਕਣਕ ਬਹੁਤ ਸਾਰੀ ਸੀ ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਾ ਨਹੀਂ ਨਹੀਂ ਕੀ ਮੰਕਰਦੇ ਆਪਾਂ? ਆ ਵੀ ਹੋਣੇਗਾ। ਮੰਕਾ ਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਹੈ। ਡਰਾਈਵਰ ਦਾ ਨੁਕਸਾਨ ਹੋ ਜਾਣਾ ਹੈ। ਬੈਂਡ ਠੀਕ ਰਹਿਣਾ ਚਾਹੀਦਾ। ਵਧੀਆ ਲੰਮੀ ਹੋਣੀ ਚਾਹੀਦੀ। ਡਰਾਈਵਰ ਕੱਲਾ ਹੁੰਦਾ ਬੰਦੂ। ਲੱਗਦਾ ਕਿ ਮਤਲਬ ਇਹ ਸਕੂਲਾਂ ਵਾਲਿਆਂ ਨੂੰ ਆਪੇ ਗੱਡੀਆਂ ਵਾਲੇ ਚਾਹ ਰੱਖਣਗੇ। ਹਾਂਜੀ ਹਾਂਜੀ। ਨਹੀਂ ਵੀਰਿਆ ਡਰਾਈਵਰ ਹੋ ਕੀ ਗੱਲ ਬਾਤ ਹੈ ਗੱਡੀ ਦੀ ਜਿਹੜੀ ਅੱਗ ਲੱਗੀ ਹੈ ਜੀ। ਕੋਈ ਨਹੀਂ ਸਰ ਮੜੀ ਕੋਈ ਲੀਕਿੰਗ ਹੋ ਗਈ ਜੀ। ਨੜ ਨੜ ਰੱਤੀ ਆਂਦੇ। ਉਹਦੇ ਉਹਦੇ ਕਾਰਨ ਚਾੜਕ ਪ੍ਰਭਾਵਤ ਲੱਗੀ ਨਹੀਂ ਪਰ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵਾਲੇ ਤਾਂ ਦੱਸਿਆ ਗਿਆ ਬੱਚੇ ਉੱਤਰ ਕੇ ਸਾਰ ਬੱਚੇ ਤਾਰਦੇ ਆ ਗੱਡੀ ਨੇ ਪਾਲੇ ਪੋਣੀ ਮਾਰ ਗਏ ਤੇ ਗੱਡੀ ਤੁਰਦੀ ਜਹਾਦੀ ਕੋਈ ਗੱਲ ਪੈ ਨੁਕਸਾਨ ਨਹੀਂ ਨੁਕਸਾਨ ਨਹੀਂ ਕੋਈ ਜਾਨ ਨੂੰ ਨੁਕਸਾਨ ਕੋਈ ਹੈ ਕਿਹੜੇ ਸਕੂਲ ਦੀ ਹੈਗੀ ਇਹ ਬਸ ਡੀਡੀਐਸ ਸਕੂਲ ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ ਫਿਰ ਵੱਡਾ ਨੁਕਸਾਨ ਬੱਚਿਆਂ ਦਾ ਵੀ ਜਿੱਥੇ ਸਰਫੇ ਦੀ ਹਲਾਤਾਂ ਨੇ ਲੋਕਾਂ ਦੀਆਂ ਭਾਜੀ ਅਗਸਤਿਸ ਦੇ ਕਿਤੇ ਵੀ ਹੋ ਜਾ ਕੁਝ ਵੀ ਹੋ ਸਕਦਾ ਕੀ ਕਰ ਲਓ ਜਿੱਡੀਆਂ ਪੜ੍ਹ ਚੰਦੀ ਨਹੀਂ ਨਹੀਂ ਭਾਜੀ ਦੇਖੋ ਜਮਾਨਤ ਨਾ ਨਰਤੇ ਰੀਕ ਹੋ ਗਿਆ ਤੇ ਉਹ ਦੇਰ ਵਕਤ ਆ ਰਿਹਾ ਉਹ ਰੱਤੇ ਸਦਾ ਆ ਪਰ ਨਾ ਲੱਗਦਾ ਜੀ ਸਰ ਇੱਕ ਵੈਨ ਨੂੰ ਅੱਗ ਲੱਗਣ ਦੀ ਘਟਨਾ ਵਾਪਰ ਚੱਦ ਕੇ ਵਿੱਚ ਬੱਚੇ ਵੀ ਮਜੂਰ ਸੀ ਤੁਸੀਂ ਆਣ ਕੇ ਮੌਕਾ ਦੇਖਿਆ ਕੀ ਹੈ ਜੀ ਫਸਟ 3 ਮਿੰਟ ਸਾਨੂੰ ਪਹਿਲਾਂ ਪਤਾ ਲੱ ਉਹ ਇਨਫਾਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਲਾਗੇ ਸਕੂਲ ਬੱਸ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਆ ਅਗਲਾ ਕੰਢੀ ਤੇ ਬੱਚੇ ਜਿਹੜੇ ਸਖਤ ਚਲੇ ਗਏ ਨੇ ਮੈਂ ਇਸ ਚੋ ਕੋਰੀਡੋਰ ਆਪਣੀ ਪੁਲਿਸ ਪਾਰਟਿਸਪੇਟ ਇੱਥੇ ਪਹੁੰਚਾ ਜਿਹੜੇ ਦੋ ਬੱਚੇ ਸੀਗੇ ਜਿਹੜਾ ਸਕੂਲ ਬੱਸ ਦਾ ਡਰਾਈਵਰ ਸੀਗਾ ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ ਸਿਰਫ ਦੋ ਬੱਚੇ ਸੀ ਵਿੱਚ ਜਦੋਂ ਕੋਈ ਮੁਸ਼ਕਲ ਆਈ ਇਹਨੇ ਫਟਾਫਟ ਬੱਚੇ ਉਤਾਰ ਤੇ ਲੱਗ ਗਿਆ ਖਵਾ ਵੀ ਨੇ ਕਾਫੀ ਕੱਚ ਚਸ਼ਮਦੀ ਇਹਨੇ ਦੱਸਿਆ ਵੀ ਜਦੋਂ ਅੱਗ ਲੱਗੀ ਇਹਨੇ ਫਟਾਫਟ ਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸਖਤ ਕਰ ਪੇਜਦੇ ਆ ਸਰ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲ ਦੇ ਵਿੱਚ ਹੈ ਤਾਂ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ ਇਹਦੇ ਹੁਣ ਅਸੀਂ ਦੇਖਦੇ ਹਾਂ ਜੀ ਚੈੱਕ ਕਰਦੇ ਹਾਂ ਕਾਗਜ਼ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦਿਨ ਦੇਖਦੇ ਹਾਂ ਜੀ ਇਹਦੇ ਕਾਗਜ਼ ਚੈੱਕ ਕਰਦੇ ਹਾਂ ਜੋ ਵੀ ਕਾਰਵਾਈ ਬਣਦੀ ਹੋ ਜਰੂਰ ਕਰਾਂਗੇ ਜੋ ਕੋ ਕੰਪਨੀ ਸੀ